ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਪਿੰਡ ਹਿਆਲਾ ਤੇ ਆਏ ਆ ਮੱਥਾ ਟੇਕਣ ਗੁਰੂ ਘਰ। ਤੇ ਭਾਈ ਸਿੱਖ ਜੀ ਉਹਨਾਂ ਦੇ ਨਾਮ ਤੇ ਗੁਰਦੁਆਰਾ ਆ। ਤੇ ਆਜੋ ਆਪਾਂ ਮੱਥਾ ਟੇਕੀਏ ਤੇ ਨਾਲੇ ਤੁਸੀਂ ਵੀ ਦਰਸ਼ਨ ਕਰੋ। ਤੇ ਹਿਆਲੇ ਇੱਥੇ ਮੇਲਾ ਦੁਸਹਿਰੇ ਦਾ ਬਹੁਤ ਹੀ ਲੱਗਦਾ ਹੁੰਦਾ ਤੇ ਉੱਥੇ ਆਪਾਂ ਅੱਜ ਆਏ ਹਾਂ। ਤੇ ਆਜੋ ਪਹਿਲਾਂ ਆਪਾਂ ਮੱਥਾ ਟੇਕਦੇ ਹਾਂ, ਫਿਰ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਘੁੰਮ ਕੇ ਦਿਖਾਲਦੇ ਹਾਂ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ। ਤੇ ਸੋ ਬਹੁਤ ਸੋਹਣਾ ਗੁਰਦੁਆਰਾ ਹੈ ਜੀ ਤੇ ਬਹੁਤ ਹੀ ਵੱਡਾ ਗੁਰਦੁਆਰਾ ਆ। ਦੇਖੋ ਅੰਦਰੋਂ ਕਿੰਨਾ ਸੋਹਣਾ ਗੁਰਦੁਆਰਾ ਸਾਹਿਬ ਆ ਜੀ। ਤੇ ਬਹੁਤ ਹੀ ਸੋਹਣਾ ਗੁਰਦੁਆਰਾ ਆ। ਆਜੋ ਸਾਰੇ ਮੱਥਾ ਟੇਕ ਲਓ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ। ਤੇ ਆਪਾਂ ਤੁਹਾਨੂੰ ਹੁਣ ਘੁੰਮ ਕੇ ਦਿਖਾਲਦੇ ਹਾਂ। ਤੇ ਬਹੁਤ ਬੜਾ ਗੁਰਦੁਆਰਾ ਸਾਹਿਬ ਆ ਜੀ, ਅੰਦਰ ਹਾਲ ਵੀ ਬਹੁਤ ਬੜਾ ਆ ਤੇ ਬਹੁਤ ਹੀ ਸੋਹਣਾ ਗੁਰਦੁਆਰਾ ਸਾਹਿਬ ਆ ਜੀ। ਤੇ ਚੈਰੀਟੇਬਲ ਹਸਪੀਟਲ ਵੀ ਆ ਨਾਲ ਗੁਰਦੁਆਰੇ ਦਾ ਹੀ, ਤੇ ਉਹ ਵੀ ਤੁਹਾਨੂੰ ਆਪਾਂ ਦਿਖਾਲਦੇ ਹਾਂ ਬਾਹਰੋਂ। ਤੇ ਪਹਿਲਾਂ ਆਪਾਂ ਅੰਦਰ ਘੁੰਮਦੇ ਹਾਂ ਤੇ ਅੰਦਰ ਪਹਿਲਾਂ ਤੁਸੀਂ ਵੀ ਦਰਸ਼ਨ ਕਰ ਲਓ, ਨਾਲੇ ਦੇਖ ਲਓ, ਘੁੰਮ ਲਓ। ਬਹੁਤ ਹੀ ਸੋਹਣਾ ਗੁਰਦੁਆਰਾ ਸਾਹਿਬ ਆ ਜੀ। ਤੇ ਦੁਸਹਿਰੇ ਨੂੰ ਮੇਲਾ ਵੀ ਹੁੰਦਾ ਇੱਥੇ। ਤੇ ਪਿੰਡ ਹਿਆਲਾ, ਜ਼ਿਲ੍ਹਾ ਨਵਾਂਸ਼ਹਿਰ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਤੇ ਪਹਿਲਾਂ ਪ੍ਰਸ਼ਾਦ ਲੈ ਲੈਂਦੇ ਆ। ਵਾਹਿਗੁਰੂ ਜੀ, ਵਾਹਿਗੁਰੂ ਜੀ। ਬਾਕੀ ਇਹ ਖੂਹ ਆ ਜੀ, ਤੇ ਕਹਿੰਦੇ ਇਹ ਖੂਹ ਜੇ ਕੋਈ ਵੀ ਬਿਮਾਰੀ ਹੋਵੇ ਨਾ, ਤੇ ਇਸ ਖੂਹ ਦੇ ਪਾਣੀ ਨਾਲ ਬਿਲਕੁਲ ਠੀਕ ਹੋ ਜਾਂਦਾ ਬੰਦਾ। ਤੇ ਕੋਈ ਵੀ ਬਿਮਾਰੀ ਹੈ, ਇਸ ਖੂਹ ਦੇ ਪਾਣੀ ਨਾਲ ਕਹਿੰਦੇ ਬਿਲਕੁਲ ਸਹੀ ਹੋ ਜਾਂਦਾ ਆ। ਤੇ ਇਹ ਖੂਹ ਆ ਜੀ, ਤੇ ਜੋ ਕਿ ਉੱਪਰ ਸਾਰਾ ਇਤਿਹਾਸ ਲਿਖਿਆ ਆ ਇਸ ਖੂਹ ਦੇ ਉੱਪਰ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ।
ਦੇਖੋ ਕਿੰਨਾ ਸੋਹਣਾ ਗੁਰੂ ਘਰ ਆ ਜੀ। ਤੇ ਚਲੋ ਥੋੜ੍ਹਾ ਜਿਹਾ ਬਹਿ ਕੇ ਹਾਜ਼ਰੀ ਲਵਾਉਂਦੇ ਹਾਂ ਆਪਾਂ, ਠੀਕ ਆ ਜੀ। ਦੇਖੋ ਇੱਦਾਂ ਲੱਗਦਾ ਜਿੱਦਾਂ ਜੰਨਤ 'ਚ ਆਏ ਹੁੰਦੇ ਆ ਜੀ ਅਸੀਂ। ਇਹ ਗੁਰੂ ਦਾ ਘਰ ਆ, ਕਿੰਨਾ ਸੋਹਣਾ ਘਰ ਆ। ਦੇਖੋ ਮੇਰੇ ਗੁਰੂ ਦਾ ਘਰ। ਵਾਹਿਗੁਰੂ ਜੀ, ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ। ਤੇ ਚਲੋ ਹੁਣ ਆਪਾਂ ਬਾਹਰ ਨੂੰ ਚੱਲਦੇ ਹਾਂ ਮੱਥਾ ਟੇਕ ਕੇ, ਤੇ ਫਿਰ ਆਪਾਂ ਬਾਹਰ ਦਿਖਾਲਦੇ ਹਾਂ ਤੁਹਾਨੂੰ ਸਾਰਾ ਗੁਰੂ ਘਰ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਬਾਕੀ ਜਦ ਦੁਸਹਿਰੇ ਨੂੰ ਮੇਲਾ ਹੁੰਦਾ, ਬਹੁਤ ਜ਼ਿਆਦਾ ਮੇਲਾ ਭਰਦਾ ਇੱਥੇ, ਤੇ ਉਸ ਟਾਈਮ ਤਾਂ ਪੈਰ ਰੱਖਣ ਨੂੰ ਵੀ ਨਾ ਜਗ੍ਹਾ ਨਹੀਂ ਹੁੰਦੀ ਹੈਗੀ, ਤੇ ਇੰਨਾ ਰਸ਼ ਪੈਂਦਾ ਆ ਇਸ ਗੁਰੂ ਘਰ 'ਚ ਬਹੁਤ ਜ਼ਿਆਦਾ। ਚਲੋ ਆਪਾਂ ਬਾਹਰ ਆ ਗਏ ਆ, ਤੇ ਆਪਾਂ ਹੁਣ ਨਿਸ਼ਾਨ ਸਾਹਿਬ ਤੇ ਮੱਥਾ ਟੇਕੀਏ ਪਹਿਲਾਂ, ਠੀਕ ਆ ਜੀ। ਤੇ ਆ ਜਾਓ ਤੁਸੀਂ ਵੀ ਨਿਸ਼ਾਨ ਸਾਹਿਬ ਤੇ ਮੱਥਾ ਟੇਕੋ। ਵਾਹਿਗੁਰੂ, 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 ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਹੇ ਬਾਬਾ ਜੀ, ਮਿਹਰ ਕਰਿਓ ਸਾਰਿਆਂ ਤੇ। ਹੇ ਬਾਬਾ ਜੀ, ਮਿਹਰ ਸਾਰਿਆਂ ਤੇ ਕਰਿਓ ਜੀ। ਤੇ ਉਹ ਸਾਹਮਣੇ ਆ, ਉਹ ਆਪਣੇ ਚੈਰੀਟੇਬਲ ਹਸਪੀਟਲ ਆ, ਤੇ ਗੁਰਦੁਆਰੇ ਦੇ ਵਿੱਚ ਹੀ ਆ। ਤੇ ਪੂਰਾ ਇਹ ਗੁਰਦੁਆਰੇ ਦਾ ਹੀ ਇਮਾਰਤ ਆ ਸਾਰੀ, ਤੇ ਬਹੁਤ ਹੀ ਬੜਾ ਗੁਰਦੁਆਰਾ ਹੈ, ਬਹੁਤ ਹੀ ਸੋਹਣਾ ਗੁਰਦੁਆਰਾ ਹੈ ਜੀ। ਤੇ ਇਹ ਪਿੰਡ ਹਿਆਲਾ ਆ ਜੀ, ਤੇ ਜ਼ਿਲ੍ਹਾ ਨਵਾਂ ਸ਼ਹਿਰ ਆ। ਤੇ ਜਿਸ ਵੀ ਭਰਾ ਭੈਣ ਵੀਰ ਨੇ ਆਉਣਾ ਦਰਸ਼ਨ ਵਾਸਤੇ, ਤੇ ਜ਼ਰੂਰ ਆਇਓ। ਤੇ ਪਿੰਡ ਹਿਆਲਾ ਤੇ ਜ਼ਿਲ੍ਹਾ ਨਵਾਂ ਸ਼ਹਿਰ। ਤੇ ਆਪਾਂ ਹੁਣ ਤੁਹਾਨੂੰ ਬਾਹਰ ਦਿਖਾਲਦੇ ਹਾਂ ਘੁਮਾ ਕੇ। ਤੇ ਬਹੁਤ ਹੀ ਬੜਾ ਗੁਰਦੁਆਰਾ ਆ, ਪਿੰਡ ਤੋਂ ਬਾਹਰ ਆ ਜੀ ਗੁਰਦੁਆਰਾ ਇਹ। ਤੇ ਸਾਹਮਣੇ ਬਾਬਾ ਜੀ, ਸੰਤ ਬਾਬਾ ਜਰਨੈਲ ਸਿੰਘ ਜੀ, ਉਹਨਾਂ ਦੀ ਫੋਟੋ ਵੀ ਲੱਗੀ ਹੋਈ ਆ। ਤੇ ਗੁਰੂ ਧੰਨ ਧੰਨ ਭਾਈ ਸਿੱਖ ਜੀ ਨਾਮ ਤੇ ਗੁਰਦੁਆਰਾ ਸਾਹਮਣੇ ਲਿਖਿਆ ਹੋਇਆ ਜੀ। ਤੇ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਫੋਟੋ ਵੀ ਲੱਗੀ ਹੋਈ ਇੱਥੇ, ਤਸਵੀਰ ਲੱਗੀ ਉਹਨਾਂ ਦੀ। ਤੇ ਚਾਹ ਛਕ ਲੈਂਦੇ ਆ, ਤੇ ਚਲੋ ਆਪਾਂ, ਤੇ ਆ ਜਾਓ ਤੁਸੀਂ ਵੀ ਚਾਹ ਪੀ ਲਓ, ਆ ਜਾਓ।
ਚਾਹ ਬੜੀ ਗੁਰਦੁਆਰੇ ਦੀ ਬਹੁਤ ਹੀ ਸਵਾਦ ਆ ਚਾਹ ਜੀ। ਤੇ ਗੁੜ ਦੀ ਚਾਹ ਲੱਗਦੀ ਆ ਤੇ ਬੜੀ ਸਵਾਦ ਆ ਚਾਹ। ਮੈਂ ਕਿਹਾ ਚਲੋ ਚਾਹ ਪੀ ਕੇ ਹੀ ਚੱਲਦੇ ਆ। ਤੇ ਬਾਕੀ ਸਾਹਮਣੇ ਲੰਗਰ ਹਾਲ ਆ ਤੇ ਆਪਾਂ ਤੁਹਾਨੂੰ ਲੰਗਰ ਹਾਲ ਵੀ ਦਿਖਾਲਦੇ ਆ। ਤੇ ਬਾਕੀ ਆ ਪਿਛਲੇ ਪਾਸੇ ਰਸੋਈ ਆ ਤੇ ਜਿੱਥੇ ਆਪਣਾ ਲੰਗਰ ਪਾਣੀ ਬਣਦਾ ਆ ਜੀ। ਤੇ ਬਹੁਤ ਹੀ ਬੜਾ ਗੁਰਦੁਆਰਾ ਆ ਜੀ, ਬਹੁਤ ਹੀ ਸੋਹਣਾ ਗੁਰਦੁਆਰਾ ਆ। ਤੇ ਤੁਸੀਂ ਵੀਡੀਓ 'ਚ ਵੀ ਦੇਖੋ, ਬਹੁਤ ਹੀ ਸੋਹਣਾ ਤੇ ਬਹੁਤ ਹੀ ਵੱਡਾ ਗੁਰਦੁਆਰਾ ਸਾਹਿਬ ਆ ਜੀ ਇਹ। ਤੇ ਇਹ ਲੰਗਰ ਹਾਲ ਆ ਜੀ ਗੁਰੂ ਘਰ ਦਾ। ਚਾਰ ਸਾਹਿਬਜ਼ਾਦੇ, ਇਹਨਾਂ ਦੀ ਤਸਵੀਰ ਲੱਗੀ ਹੋਈ ਹੈ ਜੀ ਇੱਥੇ। ਵਾਹਿਗੁਰੂ ਜੀ, ਵਾਹਿਗੁਰੂ ਜੀ। ਤੇ ਸਾਹਮਣੇ ਬਰਤਨ ਪਏ ਹੋਏ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਤੇ ਲੰਗਰ ਹਾਲ ਵੀ ਬਹੁਤ ਹੀ ਬੜਾ ਆ ਜੀ। ਵਾਹਿਗੁਰੂ ਜੀ। ਬਾਕੀ ਵੀਡੀਓ ਜ਼ਰੂਰ ਦੇਖਿਓ ਤੇ ਵਾਹਿਗੁਰੂ ਜੀ ਦੇ ਕਮੈਂਟ ਨਾਲ ਨਾਲ ਜ਼ਰੂਰ ਕਰ ਦਿਓ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਫੋਟੋ, ਤਸਵੀਰ ਲੱਗੀ ਹੋਈ ਇੱਥੇ ਵੀ ਜੀ, ਲੰਗਰ ਹਾਲ 'ਚ ਵੀ। ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ। ਤੇ ਬਾਕੀ ਚਲੋ ਆਪਾਂ ਹੁਣ ਬਾਹਰ ਨੂੰ ਚੱਲਦੇ ਹਾਂ ਤੇ ਇੱਕ ਵਾਰੀ ਤੁਹਾਨੂੰ ਆਪਾਂ ਜਿੱਥੇ ਲੰਗਰ ਪ੍ਰਸ਼ਾਦਾ ਪੱਕਦਾ ਆ, ਇੱਕ ਵਾਰੀ ਉਹ ਦਿਖਾਲਦੇ ਤੁਹਾਨੂੰ। ਤੇ ਸਾਹਮਣੇ ਪ੍ਰਸ਼ਾਦਾ ਤਿਆਰ ਹੁੰਦਾ ਆ ਤੇ ਬਹੁਤ ਬੜੇ ਬੜੇ ਚੁੱਲ੍ਹੇ ਬਣੇ ਹੋਏ ਆ ਤੇ ਬੜੀ ਬੜੀਆਂ ਤਵੀਆਂ ਆ ਲੰਗਰ ਵਾਸਤੇ। ਤੁਹਾਨੂੰ ਪਤਾ ਹੀ ਆ ਕਿ ਗੁਰੂ ਘਰ ਲੰਗਰ ਤਾਂ ਹਰ ਟਾਈਮ 24 ਘੰਟੇ ਹੁੰਦਾ ਹੀ ਹੈ ਜੀ। ਤੇ ਬਾਬੇ ਨਾਨਕ ਜੀ ਦਾ ਵਿਆਜ ਦਾ ਚੱਲਦਾ ਹੀ ਰਹਿੰਦਾ ਜੀ ਲੰਗਰ। ਤੇ ਇੱਧਰ ਬਰਤਨ ਦੀ ਸੇਵਾ ਕਰ ਰਹੇ ਆ। ਤੇ ਆਪਾਂ ਹੁਣ ਬਾਹਰ ਆ ਗਏ ਆ, ਇਹ ਬਾਹਰਲਾ ਪਾਸਾ ਆ ਜੀ। ਤੇ ਇਹ ਪਿੰਡ ਹਿਆਲਾ ਆ ਤੇ ਇਹ ਪਿੰਡ ਤੋਂ ਬਿਲਕੁਲ ਬਾਹਰ ਆ। ਤੇ ਬਾਹਰਲਾ ਪਾਸਾ ਸਾਰਾ ਖੇਤਾਂ 'ਚ ਗੁਰਦੁਆਰਾ ਸਾਹਿਬ ਬਣਿਆ ਜੀ। ਤੇ ਬਾਹਰੋਂ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਹੈ ਗੁਰਦੁਆਰਾ ਸਾਹਿਬ। ਵਾਹਿਗੁਰੂ ਜੀ, ਵਾਹਿਗੁਰੂ ਜੀ। ਤੇ ਨਾਲ ਹਸਪੀਟਲ ਆ ਜੀ, ਇਹ ਚੈਰੀਟੇਬਲ ਹਸਪੀਟਲ ਆ ਜੀ, ਬਾਬਾ ਭਾਈ ਸਿੱਖ ਜੀ ਚੈਰੀਟੇਬਲ ਹਸਪੀਟਲ, ਪਿੰਡ ਹਿਆਲਾ ਜੀ। ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।